ਸਿਆਣਾ ਬੰਦਾ ਜਿਹੜਾ ਨਾ, ਉਹਨੂੰ ਹਮੇਸ਼ਾ ਇੱਕੋ ਹੀ ਡਰ ਹੁੰਦਾ ਵੀ ਮੇਰੇ ਘਰ ਦੀ, ਮੇਰੇ ਪਰਿਵਾਰ ਦੀ, ਮੇਰੇ ਜੀਆਂ ਦੀ, ਮੇਰੇ ਸਾਕ ਸੰਬੰਧੀਆਂ ਦੀ ਕਿਤੇ ਬਦਨਾਮੀ ਨਾ ਹੋ ਜਾਏ। ਭਾਵੇਂ ਉਹਦੇ ਘਰ ਦੇ ਵਿੱਚੋਂ ਕੋਈ ਸ਼ਖਸ ਜਿਹੜਾ ਉਹ ਗਲਤੀਆਂ ਕਰਨ ਦੀਆਂ ਸਾਰੀਆਂ ਹੱਦਾਂ ਕਿਉਂ ਨਾ ਟੱਪ ਜਾਵੇ, ਪਰ ਇੱਕ ਸ਼ਖਸ ਜ਼ਰੂਰ ਅਜਿਹਾ ਹੁੰਦਾ ਜਿਹੜਾ ਪਰਦੇ ਪਾਉਂਦਾ ਰਹਿੰਦਾ। ਪਿਛਲੇ ਦਿਨੀ ਇੱਕ ਖਬਰ ਸਾਹਮਣੇ ਆਈ ਸੀਗੀ ਕਿ ਇੱਕ 13 ਸਾਲਾਂ ਲੜਕੀ ਜਿਹੜਾ ਉਹਦਾ ਮਰਡਰ ਹੋ ਗਿਆ ਤੇ ਮਰਡਰ ਉਹਦਾ ਕੀਤਾ ਗਿਆ ਉਹਦੀ ਮਾਂ ਵੱਲੋਂ ਤੇ ਉਹਦੇ ਸਕੇ ਤਾਏ ਵੱਲੋਂ। ਇਹ ਖਬਰ ਜਦੋਂ ਸਾਰੇ ਪਾਸੇ ਨਸ਼ਰ ਹੋਈ ਤਾਂ ਲੋਕ ਜਿਹੜੇ ਆ ਵੰਨ-ਸੁਵੰਨੀਆਂ ਗੱਲਾਂ ਕਰਨ ਲੱਗੇ ਭਈ ਦੇਖੋ, ਮਾਂ ਦੇ ਨਜਾਇਜ਼ ਸੰਬੰਧ ਸੀਗੇ ਉਹਦੇ ਜੇਠ ਦੇ ਨਾਲ ਤੇ ਲੜਕੀ ਜਿਹੜੀ ਆ ਉਹ ਜਦੋਂ ਸਕੂਲ ਤੋਂ ਆਉਂਦੀ ਆ ਤਾਂ ਉਹ ਆਪਣੀ ਮਾਂ ਨੂੰ ਤੇ ਆਪਣੇ ਤਾਏ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖ ਲੈਂਦੀ ਆ ਤੇ ਬਾਅਦ ਚੋਂ ਇਹਦੀ ਮਾਂ ਤੇ ਇਹਦਾ ਤਾਇਆ ਮਿਲ ਕੇ ਉਹਦਾ ਕਤਲ ਕਰ ਦਿੰਦੇ ਆ। ਇਹ ਖਬਰ ਸਾਰੇ ਪਾਸੇ ਚੱਲੀ। ਇਸੇ ਦੌਰਾਨ ਲੜਕੀ ਦਾ ਜਿਹੜਾ ਪਿਤਾ, ਜਿਹੜੀ ਲੜਕੀ ਮਰ ਗਈ ਉਹਦਾ ਜਿਹੜਾ ਪਿਤਾ, ਜਿਹੜਾ ਫੌਜੀ ਆ, ਜਿਹਦਾ ਨਾਮ ਗੁਰਦੀਪ ਸਿੰਘ ਆ, ਉਹ ਕੈਮਰੇ ਮੂਹਰੇ ਆਉਂਦਾ। ਉਹ ਕੈਮਰੇ ਦੇ ਸਾਹਮਣੇ ਆ ਕੇ ਬਿਆਨ ਦਿੰਦਾ ਕਿ ਦਰਅਸਲ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੇਰੀ ਜਿਹੜੀ ਬੇਟੀ 13 ਸਾਲਾਂ ਪ੍ਰੀਤ ਕੌਰ ਹੈ, ਉਹਨੂੰ ਅਸਲ 'ਚ ਸੱਪ ਲੜ ਗਿਆ ਸੀਗਾ, ਇਸ ਕਰਕੇ ਉਹਦੀ ਜਿਹੜੀ ਮੌਤ ਹੋਈ ਹੈ। ਤੇ ਕਿਉਂਕਿ ਕਹਿੰਦਾ ਵੀ ਮੈਂ ਫੌਜ ਦੀ ਡਿਊਟੀ ਦੇ ਵਿੱਚ ਸੀਗਾ, ਮੇਰਾ ਤੁਰੰਤ ਆਉਣਾ ਅਸੰਭਵ ਸੀ ਤੇ ਇਸੇ ਕਰਕੇ ਕਹਿੰਦਾ ਮੈਂ ਹੀ ਇਜਾਜ਼ਤ ਦੇ ਦਿੱਤੀ ਸੀਗੀ ਵੀ ਤੁਸੀਂ ਪਿੰਡ ਦੇ ਚਾਰ ਬੰਦੇ ਲੈ ਕੇ ਜਾ ਕੇ ਤੇ ਇਸ ਬੱਚੀ ਦਾ ਜਿਹੜਾ ਸੰਸਕਾਰ ਕਰ ਦਿਓ। ਪਰ ਕਿਉਂਕਿ ਪੁਲਿਸ ਇਸ ਪੂਰੇ ਮਾਮਲੇ ਦੀ ਤਫਤੀਸ਼ ਕਰ ਰਹੀ ਸੀਗੀ, ਉਹ ਕੜੀ ਨਾਲ ਕੜੀ ਜੋੜ ਰਹੇ ਸੀਗੇ, ਤਾਂ ਅੱਜ ਪੁਲਿਸ ਨੇ ਉਹਦੇ ਜਦੋਂ ਤਾਏ ਨੂੰ ਗ੍ਰਿਫਤਾਰ ਕੀਤਾ, ਜਗਤਾਰ ਸਿੰਘ ਨੂੰ, ਤਾਂ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਦਰਅਸਲ ਮੋਹਾਲੀ ਦੇ ਸੋਹਾਣਾ ਥਾਣੇ ਦੇ ਅਧੀਨ ਪੈਂਦੇ ਪਿੰਡ ਸ਼ਾਮਪੁਰਾ ਦੇ ਵਿੱਚ 11 ਜੁਲਾਈ ਨੂੰ ਇੱਕ 13 ਸਾਲਾ ਪ੍ਰੀਤ ਕੌਰ ਦਾ ਮਰਡਰ ਹੋ ਗਿਆ ਸੀਗਾ ਤੇ ਅਗਲੇ ਦਿਨ ਉਹਦਾ ਸੰਸਕਾਰ ਕਰਤਾ ਸੀਗਾ। ਫਿਰ ਕੁਝ ਬੰਦਿਆਂ ਨੇ ਪੁਲਿਸ ਨੂੰ ਸਾਰੀ ਕਹਾਣੀ ਦੱਸੀ ਵੀ ਜਿਹੜੀ ਪ੍ਰੀਤ ਦੀ ਮਾਂ ਅੰਗਰੇਜ਼ ਕੌਰ ਹੈ, ਇਹਦਾ ਰਿਲੇਸ਼ਨ ਜਿਹੜਾ ਇਲੀਗਲ, ਨਜਾਇਜ਼ ਰਿਲੇਸ਼ਨ, ਇਲਿਸਿਟ ਰਿਲੇਸ਼ਨ ਜਿਹੜਾ ਉਹ ਇਹਦੇ ਜੇਠ ਜਗਤਾਰ ਸਿੰਘ ਦੇ ਨਾਲ ਹੈ। ਤੇ ਦੱਸਦੇ ਇਹ ਵੀ ਸੀਗੇ ਬਈ ਇਸ ਬੱਚੀ ਨੇ ਕਿਤੇ ਉਹਨਾਂ ਨੂੰ ਦੇਖ ਲਿਆ ਤੇ ਇਹ ਚੰਗੀ ਭਲੀ ਬੱਚੀ ਦਾ ਜਿਹੜਾ ਵਾ ਉਹ ਮਰਡਰ ਕਰ ਦਿੱਤਾ। ਹੁਣ ਹੋਇਆ ਵੀ ਬਿਲਕੁਲ ਇਸੇ ਤਰ੍ਹਾਂ ਹੀ ਸੀਗਾ। ਇਹ ਬੱਚੀ ਜਦੋਂ ਸਕੂਲੋਂ ਆਉਂਦੀ ਆ ਤਾਂ ਆਪਣੀ ਮਾਂ ਨੂੰ ਤੇ ਆਪਣੇ ਤਾਏ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖ ਲੈਂਦੀ ਆ। ਫਿਰ ਇਹਦੀ ਮਾਂ ਤੇ ਇਹਦਾ ਤਾਇਆ ਕੀ ਕਰਦੇ ਆ, ਆਪਣੀ ਬੱਚੀ ਨੂੰ ਜਿਹੜਾ ਇਹ ਪਹਿਲਾਂ ਜ਼ਹਿਰ ਦਿੰਦੇ ਆ, ਜ਼ਹਿਰ ਦਿੰਦੇ ਆ, ਉਹਦੀ ਹਾਲਤ ਵਿਗੜ ਜਾਂਦੀ ਆ ਤੇ ਕਿਸੇ ਹਸਪੀਟਲ ਉਹਨੂੰ ਲੈ ਕੇ ਨਹੀਂ ਜਾਂਦੇ। ਡਰਾਮਾ ਜ਼ਰੂਰ ਕਰਦੇ ਆ ਵੀ ਉਹਨੂੰ ਗੱਡੀ 'ਚ ਪਾਇਆ ਤੇ ਲੈ ਗਏ, ਪਰ ਉਹਨੂੰ ਹਸਪੀਟਲ ਲੈ ਕੇ ਨਹੀਂ ਜਾਂਦੇ। ਬੱਚੀ ਜਿਹੜੀ ਆ ਉਹ ਹੌਂਕੇ ਲੈ ਰਹੀ ਸੀ, ਸਾਹ ਲੈ ਰਹੀ ਸੀਗੀ ਤੇ ਇਹਨਾਂ ਨੂੰ ਲੱਗਾ ਵੀ ਇਹ ਮਰ ਜਾਊਗੀ ਕਿਤੇ ਰਸਤੇ 'ਚ ਜਾਂਦੀ ਜਾਂਦੀ, ਪਰ ਉਹ ਬੱਚੀ ਮਰੀ ਨਹੀਂ। ਫਿਰ ਇਹ ਉਹਨੂੰ ਵਾਪਸ ਘਰ ਲਿਆਉਂਦੇ ਆ, ਇਹਦੀ ਮਾਂ ਤੇ ਇਹਦਾ ਤਾਇਆ, ਤੇ ਆ ਕੇ ਉਹਦਾ ਇਹ ਗਲ ਘੁੱਟ ਦਿੰਦੇ ਆ। ਜਦੋਂ ਉਹਦਾ ਗਲ ਘੁੱਟ ਦਿੰਦੇ ਆ 13 ਸਾਲਾਂ ਪ੍ਰੀਤ ਕੌਰ ਦਾ, ਤਾਂ ਫਿਰ ਉਹ ਜਿਹੜੀ ਆ ਉਹਦੀ ਜਾਨ ਨਿਕਲ ਜਾਂਦੀ ਆ, ਉਹ ਮਰ ਜਾਂਦੀ ਆ।
ਤੇ ਅਗਲੇ ਦਿਨ ਪੂਰੇ ਪਿੰਡ ਦੇ ਵਿੱਚ ਇਹ ਗੱਲ ਉਡਾ ਦਿੱਤੀ ਜਾਂਦੀ ਹੈ ਵੀ ਇਸ ਬੱਚੀ ਨੂੰ ਸੱਪ ਲੜ ਗਿਆ, ਜਿਸ ਕਰਕੇ ਇਹਦੀ ਜਿਹੜੀ ਮੌਤ ਹੋ ਗਈ, ਕਿਉਂਕਿ ਇਹੀ ਗੱਲਾਂ ਇਹਦੇ ਪਿਤਾ ਨੇ ਵੀ ਟੀਵੀ ਅੱਗੇ ਕਹੀਆਂ ਸੀਗੀਆਂ, ਇਹੀ ਗੱਲਾਂ ਪ੍ਰੈਸ ਅੱਗੇ ਰੱਖੀਆਂ ਸੀਗੀਆਂ ਵੀ ਮੇਰੀ ਬੇਟੀ ਜਿਹੜੀ ਆ ਉਹਨੂੰ ਸੱਪ ਲੜਿਆ। ਦਰਅਸਲ ਉਹ ਜਿਹੜਾ ਗੁਰਦੀਪ ਸਿੰਘ ਨਾਂ ਦਾ ਸ਼ਖਸ ਆ, ਉਹ ਚਾਹੁੰਦਾ ਸੀਗਾ ਵੀ ਹੁਣ ਜਿਹੜਾ ਬੇੜਾ ਗਰਕ ਸਾਡੇ ਘਰ ਦਾ ਹੋਣਾ ਸੀ ਉਹ ਤਾਂ ਹੋ ਗਿਆ, ਮੇਰੀ ਬੱਚੀ ਜਹਾਨੋਂ ਤੁਰਨੀ ਸੀਗੀ ਉਹ ਚਲੀ ਗਈ ਆ, ਵੀ ਘੱਟੋ ਘੱਟ ਜਿਹੜੇ ਮੇਰੇ ਬਾਕੀ ਦੋ ਬੱਚੇ ਆ, ਕਿਉਂਕਿ ਗੁਰਦੀਪ ਸਿੰਘ ਦੇ ਤਿੰਨ ਬੱਚੇ ਸੀਗੇ, ਦੋ ਬੇਟੀਆਂ ਤੇ ਇੱਕ ਬੇਟਾ, ਵੀ ਘੱਟੋ ਘੱਟ ਇਹ ਗੱਲ ਇੱਥੇ ਹੀ ਠੱਪੀ ਜਾਏਗੀ। ਪਰ ਕਿਉਂਕਿ ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਸੀਗੀ, ਤਫਤੀਸ਼ ਸ਼ੁਰੂ ਕਰ ਦਿੱਤੀ ਸੀ, ਤੇ ਉਹਨਾਂ ਨੇ ਜਦੋਂ ਇਹਦੇ ਤਾਏ ਜਗਤਾਰ ਸਿੰਘ ਨੂੰ ਗ੍ਰਿਫਤਾਰ ਕੀਤਾ ਤਾਂ ਉਹ ਇਨ ਬਿਨ ਉਹਨੇ ਪੂਰੀ ਜਿਹੜੀ ਕਹਾਣੀ ਆ ਉਹ ਸੁਣਾ ਦਿੱਤੀ ਵੀ ਦਰਅਸਲ ਹੋਇਆ ਕੀ ਸੀ। ਹੁਣ ਇਸ ਬੱਚੀ ਦੀ ਜਿਹੜੀ ਮਾਂ ਅੰਗਰੇਜ਼ ਕੌਰ ਆ, ਉਹ ਇਸ ਵੇਲੇ ਫਰਾਰ ਚੱਲ ਰਹੀ ਆ ਤੇ ਪੁਲਿਸ ਉਹਦੀ ਵੀ ਭਾਲ ਕਰਦੀ ਪਈ ਆ। ਉਧਰ ਪੁਲਿਸ ਜਿਹੜੀ ਆ ਉਹ ਸਖਤੀ ਦੇ ਨਾਲ ਜਗਤਾਰ ਸਿੰਘ ਤੋਂ ਪੁੱਛਗਿੱਛ ਕਰ ਰਹੇ ਆ, ਉਹਦਾ ਨਾਰਕੋ ਟੈਸਟ ਕਰਾਉਣ ਦੀ ਵੀ ਤਿਆਰੀ ਹੋ ਰਹੀ ਆ ਵੀ ਹੋਇਆ ਕੀ ਸੀਗਾ, ਕੀ ਸੀ ਚੱਲ ਰਿਹਾ ਸੀਗਾ। ਸੋ ਇਹ ਜਿਹੜੇ ਇਲੀਗਲ ਰਿਲੇਸ਼ਨ ਹੁੰਦੇ ਆ ਨਾ, ਇਹ ਸਾਨੂੰ ਹਮੇਸ਼ਾ ਜਿਹੜਾ ਇੱਕ ਡੈਡ ਐਂਡ ਤੇ ਹੀ ਲੈ ਕੇ ਜਾਂਦੇ ਆ, ਜਿੱਥੋਂ ਮੁੜਨਾ ਬੜਾ ਅਸੰਭਵ ਹੁੰਦਾ, ਜਿੱਥੋਂ ਜਿਹੜਾ ਵਾ ਉਹ ਬੰਦਾ ਜਾਂ ਤਾਂ ਬਦਨਾਮੀ ਕਰਾ ਕੇ ਮੁੜਦਾ ਤੇ ਜਾਂ ਫਿਰ ਇਹਨਾਂ ਹਾਲਾਤਾਂ ਦੇ ਵਿੱਚ ਹੀ ਬੰਦਾ ਜਿਹੜਾ ਉਹ ਵਾਪਸ ਆਉਂਦਾ। ਵੈਸੇ ਤਾਂ ਵਾਪਸ ਆਉਂਦਾ ਨਹੀਂ, ਕਿਉਂਕਿ ਬਦਨਾਮੀ ਜਿਹੜੀ ਆ ਇਹ ਤਾਂ ਫਿਰ ਸਦੀਆਂ ਤੱਕ, ਦਹਾਕਿਆਂ ਤੱਕ ਨਾਲ ਬੰਦੇ ਦੇ ਚੱਲਦੀ ਆ ਵੀ ਇਹਨਾਂ ਦੇ ਪਰਿਵਾਰ 'ਚ ਇਦਾਂ ਦੀ ਗੱਲਬਾਤ ਹੋਈ ਸੀ। ਸੋ ਬੜੀ ਮਾੜੀ ਗੱਲ ਹੈ, ਪਰ ਦੂਸਰੇ ਪਾਸੇ ਪੁਲਿਸ ਨੇ ਪੂਰੀ ਮੁਸਤੈਦੀ ਦੇ ਨਾਲ ਕੰਮ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਇਸ ਬੱਚੀ ਦਾ ਮਰਡਰ ਹੋਇਆ, ਵੀ ਇਹ ਬੱਚੀ ਨੂੰ ਸੱਪ ਨਹੀਂ ਲੜਿਆ, ਇਹ ਨੈਚੁਰਲ ਡੈਥ ਨਹੀਂ ਹੈਗੀ। ਇਹਨੂੰ ਪੂਰੀ ਉਹਨਾਂ ਨੂੰ ਕਹਾਣੀ ਜਿਹੜੀ ਆ ਉਹ ਪਿੰਡ ਵਾਲੇ ਦੱਸ ਦਿੰਦੇ ਆ। ਜਦੋਂ ਤੁਹਾਡਾ ਕਿਤੇ ਇਦਾਂ ਦਾ ਆਉਣ ਜਾਣ ਹੋਵੇ, ਤੁਸੀਂ ਜਿਹੜਾ ਵਾ ਕਿਤੇ ਇਦਾਂ ਦੇ ਕੰਮ ਰਿਲੇਸ਼ਨ ਦੇ ਵਿੱਚ ਹੋਵੋ, ਤਾਂ ਲੋਕਾਂ ਨੂੰ ਜ਼ਰੂਰ ਪਤਾ ਲੱਗ ਜਾਂਦਾ, ਕੋਈ ਕਹਿੰਦਾ ਕੋਈ ਨਹੀਂ ਕਹਿੰਦਾ, ਪਰ ਪਤਾ ਤੁਹਾਡੇ ਬਾਰੇ ਜ਼ਰੂਰ ਲੱਗ ਜਾਂਦਾ। ਸੋ ਇਸੇ ਤਰ੍ਹਾਂ ਪਿੰਡ ਵਾਲਿਆਂ ਨੂੰ ਸ਼ੱਕ ਸੀਗਾ। ਹਾਲਾਂਕਿ ਜਦੋਂ ਗੁਰਦੀਪ ਸਿੰਘ ਨੇ ਆਪਣਾ ਬਿਆਨ ਦਿੱਤਾ ਸੀਗਾ ਪ੍ਰੈਸ ਅੱਗੇ, ਤੇ ਪਿੰਡ ਵਾਲੇ ਵੀ ਨਾਲ ਸੀ, ਉਹ ਕਹਿੰਦੇ ਸੀ ਵੀ ਇਹ ਲੜਕੀ ਬਹੁਤ ਚੰਗੀ ਆ, ਯਾਨੀ ਕਿ ਅੰਗਰੇਜ਼ ਕੌਰ ਜਿਹੜੀ ਗੁਰਦੀਪ ਦੀ ਵਾਈਫ ਸੀਗੀ। ਪਰ ਅਸਲ ਕਹਾਣੀ ਇਹ ਸੀਗੀ ਵੀ ਦਰਅਸਲ 12 ਜੁਲਾਈ ਨੂੰ ਜਿਸ ਬੱਚੀ ਦਾ ਸੰਸਕਾਰ ਕੀਤਾ ਗਿਆ, ਜਿਹਨੂੰ 11 ਜੁਲਾਈ ਦੀ ਰਾਤ ਨੂੰ ਮਾਰ ਦਿੱਤਾ ਗਿਆ, ਉਹ ਉਹਦੀ ਮਾਂ ਨੇ ਤੇ ਜਗਤਾਰ ਸਿੰਘ ਨੇ ਰਲ ਕੇ ਹੀ ਮਾਰਿਆ ਸੀਗਾ, ਕਿਉਂਕਿ ਬੱਚੀ ਸਕੂਲੋਂ ਛੇਤੀ ਆ ਗਈ ਤੇ ਉਹਨੇ ਆਪਣੀ ਮਾਂ ਨੂੰ ਆਪਣੇ ਤਾਏ ਦੇ ਨਾਲ ਆਪੱਤੀਜਨਕ ਹਾਲਤ ਦੇ ਵਿੱਚ ਦੇਖ ਲਿਆ, ਜਿਸ ਤੋਂ ਬਾਅਦ ਫਿਰ ਇਹਨਾਂ ਨੂੰ ਲੱਗਾ ਵੀ ਇਹ ਬੱਚੀ ਹੁਣ ਆਪਣੇ ਪਿਤਾ ਨੂੰ ਦੱਸੇਗੀ ਜਾਂ ਆਪਣੇ ਨਾਨਕੇ ਪਰਿਵਾਰ 'ਚ ਕਿਸੇ ਨਾਲ ਗੱਲ ਕਰੇਗੀ। ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਇਸ ਵੇਲੇ ਇਹ ਖਬਰ ਜਿਹੜੀ ਵਾਇਰਲ ਹੋ ਰਹੀ ਹੈ ਵੀ ਉਸ ਗੁਰਦੀਪ ਸਿੰਘ ਜਿਹੜਾ ਫੌਜੀ ਆ, ਉਹਨੂੰ ਤਾਂ ਸਲਾਮ ਹੈ, ਕਿਉਂਕਿ ਉਹ ਤਾਂ ਆਪਣਾ ਘਰ ਬਚਾਉਣਾ ਚਾਹੁੰਦਾ ਸੀਗਾ, ਪਰ ਪੁਲਿਸ ਜਿਹੜੀ ਆ ਉਹ ਕਹਿੰਦੇ ਵੀ ਅਸੀਂ ਇਨਸਾਫ ਦਿਵਾਉਣਾ ਉਸ ਵਿਚਾਰੀ ਬੱਚੀ ਨੂੰ, ਪ੍ਰੀਤ ਕੌਰ ਨੂੰ, ਜਿਹੜੀ ਇਹਨਾਂ ਦੀਆਂ ਜਿਹੜੀਆਂ ਅਯਾਸ਼ੀਆਂ ਕਹਿ ਲਈਏ ਜਾਂ ਇਹਨਾਂ ਦੇ ਜਿਹੜੇ ਇਲੀਗਲ ਰਿਲੇਸ਼ਨ ਸੀਗੇ ਉਹਦੀ ਭੇਟ ਚੜ ਗਈ।
Subscribe to Oneindia channel and never miss an update.